ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸੋ ਅਗਲੇ ਬਲੌਗ ਦੇ ਵਿੱਚ ਸਾਰਿਆਂ ਦਾ ਫੇਰ ਸਵਾਗਤ ਆ ਬਾਈ। ਸੋ ਚਲੋ ਚੱਲਦੇ ਆਂ, ਬੱਚਿਆਂ ਨੂੰ ਖਿਡਾਉਣੇ ਆ, ਵਿਕਟ ਬਿਲਕੁਲ ਤਿਆਰ ਆ। ਚਲੋ ਜੀ, ਕਾਫੀ ਦਿਨਾਂ ਬਾਅਦ ਪਹਿਲੀ ਬਾਲ ਇਹ ਆ। ਚੰਗਾ ਖੇਡਦੇ ਨੇ, ਚਹਿਲ ਪਹਿਲ ਵਧੀਆ, ਬੱਚੇ ਸਾਰੇ ਆਏ ਨੇ, ਸੋ ਵਧੀਆ ਖੇਡ ਰਹੇ। ਚਲੋ ਸ਼ਾਬਾਸ਼, ਐਸੇ ਤਰ੍ਹਾਂ ਹੀ ਖੇਡੋ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ ਚਲੋ, ਖੇਡਦੇ ਜਾਓ, ਖੇਡਦੇ ਜਾਓ। ਇਹ ਓਏ ਬਹੁਤ ਸੋਹਣਾ, ਸ਼ਾਬਾਸ਼, ਮਾਰਿਆ ਵਧੀਆ ਸ਼ਾਟ। ਆ ਕਰਨ ਆ ਗਿਆ, ਇਹ ਵੀ ਵਧੀਆ ਖੇਡਦਾ, ਇਹ ਇੰਟਰਸਟ ਬਹੁਤ ਰੱਖਦਾ। ਦੇਖੋ ਨੈੱਟ ਦੇ ਵਿੱਚ ਇਹਨੂੰ ਬਹੁਤ ਇੰਟਰਸਟ ਨਾਲ ਹੀ ਕ੍ਰਿਕਟ ਖੇਡੀ ਜਾਂਦੇ। ਇਹ ਦੇਖੋ ਡਰਦਾ ਨਹੀਂ, ਮੂਹਰੇ ਹੋ ਕੇ ਮਾਰਦਾ, ਜਿਵੇਂ ਦੱਸਿਆ ਜਾਂਦਾ ਉਵੇਂ ਉਵੇਂ ਕਰਕੇ ਮਾਰਦਾ, ਬਾਲ ਵਧੀਆ ਕਰਾਉਂਦਾ।
ਓਏ ਗੁੱਡਾ।
ਚਲੋ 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 ਚਲੋ, ਬਾਲ ਓਏ ਮਾਰਨ ਵਾਲੀ ਗੇਂਦ ਸੀ ਇਹ, ਬਹੁਤ ਸੋਹਣਾ ਵੱਜਦਾ ਇਹ ਤੇ ਅੱਗੇ ਹੋ ਕੇ ਖੇਡਿਆ ਕਰੋ। ਚਲੋ ਚਲੋ, ਸ਼ਾਬਾਸ਼। ਬੋਲਾਂ ਵਾਰੀ ਵਾਰੀ ਕਰਵਾਈ ਜਾਂਦੇ ਨੇ। ਕਰਨ ਦੀ ਬੋਲਿੰਗ ਸਪਿਨ ਕਰਾਉਂਦਾ। ਓਏ ਅੱਗੇ ਕਰਾਓ ਅੱਗੇ। ਸੋ ਆਹ ਉੱਪਰੋਂ ਵਿਊ ਆ ਬੱਚਿਆਂ ਦਾ, ਦੇਖੋ ਬਾਰੀ ਸੁਦੇ ਬੋਲਾਂ ਕਰਵਾਈ ਜਾਂਦੇ ਨੇ। ਇਹ ਕੋਈ ਕਿਵੇਂ ਦਾ ਐਕਸ਼ਨ ਨਾਲ ਕਰਾਉਂਦਾ, ਕੋਈ ਕਿੱਦਾਂ, ਕੋਈ ਸਪਿਨ ਕਰਾਉਂਦਾ। ਬੱਚੇ ਸਿੱਖੀ ਜਾਂਦੇ ਨੇ ਹੌਲੀ ਹੌਲੀ, ਕਹਿਣ ਦਾ ਭਾਵ ਵੱਡੇ ਹੋ ਕੇ ਕੋਈ ਹੋਰ ਐਕਸ਼ਨ ਹੋ ਜਾਣਗੇ, ਹੈ ਨਾ। ਤਾਂ ਕਹਿਣ ਦਾ ਵਾ ਬਹੁਤ ਵਧੀਆ ਖੇਡਦੇ ਨੇ ਕ੍ਰਿਕਟ। ਕਾਫੀ ਦਿਨਾਂ ਬਾਅਦ ਦੁਬਾਰਾ ਇਹਨਾਂ ਦੀ ਪ੍ਰੈਕਟਿਸ ਸ਼ੁਰੂ ਕਰਾਈ ਆ। ਸ਼ਾਬਾਸ਼, ਬਹੁਤ ਸੋਹਣਾ ਖੇਡਦੇ ਹੋ। ਚੱਲੀ ਜਾਓ, ਚੱਲੀ ਜਾਓ, ਚੱਲੀ ਜਾਓ। ਆਹ ਵਿੱਚ ਛੋਟੇ ਬੱਚੇ ਸੀਰਤ ਆ, ਇਹ ਦੇਖਣਗੇ ਤਾਂ ਅੱਗੇ ਇਹਨਾਂ ਨੂੰ ਵੀ ਇੰਟਰਸਟ ਪਊਗਾ ਖੇਡਣ ਦਾ।
ਵਿਕਟਾਂ ਫੇਰ ਡਾਤ ਨੇ ਚ ਲਗਾਤਾਰ ਬੈਟਿੰਗ ਕਰ ਰਹੇ ਨੇ ਬੱਚੇ।
ਵਿਕਟ ਗੱਡੀ ਤੇ ਠੀਕ ਨੇ। ਚਲੋ ਸ਼ਾਬਾਸ਼, ਥੋੜ੍ਹਾ ਜਿਹਾ ਇੰਜੋਏ ਨਾਲ ਖੇਡੋ,
ਬਹੁਤ ਸੋਹਣੀ ਬੈਟਿੰਗ ਕਰਦਾ ਇਹ ਵੀ ਮੁੰਡਾ।
ਕੰਟੀਨਿਊ ਚੱਲੀ ਜਾਓ।
ਸ਼ਾਬਾਸ਼।
ਓਏ ਸ਼ਾਬਾਸ਼, ਓਏ ਉੱਪਰ ਨਾ ਮਾਰਿਆ ਕਰ, ਥੋੜ੍ਹਾ ਜਿਹਾ ਥੱਲੇ ਨੂੰ ਰੱਖ।
ਓਏ ਪੁੱਛ ਵੀ ਲੈਂਦੇ ਹਾਂ, ਕਿਵੇਂ ਲੱਗਦਾ ਖੇਡ ਕੇ? ਵਧੀਆ ਲੱਗ ਰਿਹਾ? Very good. ਓਏ ਸ਼ਾਬਾਸ਼।
ਮੈਨੂੰ ਵੀ ਗੇਂਦਾਂ ਪਾਈਆਂ ਇਹਨਾਂ ਨੇ ਤੇ ਖੇਡਿਆ, ਫਿਰ ਇੰਜੋਏ ਕੀਤਾ। ਕਾਫੀ ਦਿਨਾਂ ਬਾਅਦ ਬੈਟ ਫੜਿਆ ਸੀਗਾ। ਇਹ ਓਏ ਬਾਲ ਵੀ ਚੰਗੀ ਪਾਉਂਦੇ ਨੇ, ਕੋਈ ਕਿੱਦਾਂ ਦੀ, ਕੋਈ ਕਿੱਦਾਂ ਦੀ, ਫਾਸਟ ਵੀ ਬਾਲ ਕਰਾਉਂਦੇ ਨੇ। ਓਏ ਸ਼ਾਬਾਸ਼, ਇਹ ਦੇਖ ਇਹ ਉਛਾਲ ਲੈਂਦੀ ਆ, ਮੀਂਹ ਕਰਕੇ ਥੋੜ੍ਹੀ ਜਿਹੀ ਪਿੱਚ ਹੋ ਗਈ ਪਈ ਆ। ਓਏ ਫੁੱਲ ਟੌਸ ਨਾ ਪਾਓ ਯਾਰ, ਦੇਖ ਕੇ ਪਾਓ।
ਤੇ ਦੇਖੋ, ਹਾਂਜੀ, ਆ ਬੱਚੇ ਕ੍ਰਿਕਟ ਦੇ ਵਿੱਚ ਜਿਹੜੀ ਮਿਹਨਤ ਕਰਦੇ ਨੇ ਜਿਹੜੇ ਬੱਚੇ, ਉਹਨਾਂ ਨੂੰ ਪੁੱਛ ਲੈਂਦੇ ਆਪਾਂ, ਸਾਰਿਆਂ ਨਾਲ ਗੱਲਬਾਤ ਕਰਦੇ ਆ ਬੱਚਿਆਂ ਨਾਲ। ਵੈਸੇ ਖੇਡ ਰਹੇ ਨੇ ਬੱਚੇ, ਬਹੁਤ ਸੋਹਣਾ ਖੇਡਦੇ ਨੇ। ਤੇ ਆਹ ਦੇਖੋ, ਕੀ ਹਾਲ ਆ ਬੱਚੇ? ਠੀਕ ਆ?
ਠੀਕ ਹੈ ਜੀ।
ਕਿੰਨਾ ਟਾਈਮ ਹੋ ਗਿਆ ਖੇਡਦੇ ਨੂੰ?
ਹਾਂ, ਚਿਰ ਹੋ ਗਿਆ ਜੀ।
ਕਾਫੀ ਟਾਈਮ ਹੋ ਗਿਆ। ਅੱਛਾ, ਵਧੀਆ ਲੱਗਦਾ ਖੇਡ ਕੇ? ਤੇ ਹਾਂ ਬਈ, ਕਿੰਨਾ ਟਾਈਮ ਹੋ ਗਿਆ?
ਹੋ ਗਿਆ ਜੀ ਚਾਰ ਪੰਜ ਮਹੀਨੇ ਜੀ।
ਚਾਰ ਪੰਜ ਮਹੀਨੇ ਹੋ ਗਏ। ਵਧੀਆ ਲੱਗਦੀ ਹੈ ਪ੍ਰੈਕਟਿਸ? ਲੈਦਰ ਬਾਲ ਤੇ ਹੀ ਕਰਦੇ ਪ੍ਰੈਕਟਿਸ?
ਹਾਂ, ਲੈਦਰ ਓਨਲੀ।
ਹਮੇਸ਼ਾ ਲੈਦਰ ਬਾਲ ਤੇ ਹੀ। ਤੇ ਆਹ ਦੇਖੋ, ਹੱਥਾਂ ਦੇ ਵਿੱਚ ਵੀ ਲੈਦਰ ਬਾਲ ਆ। ਵਧੀਆ ਖੇਡਦੇ ਨੇ ਬੱਚੇ ਤੇ ਬਾਲ ਕਰਾਉਂਦੇ ਨੇ, ਨਾਲ ਨਾਲ ਬੈਟਿੰਗ ਵੀ ਕਰਦੇ ਨੇ। ਤੇ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਗੇਮ ਨਾਲ ਜੁੜੋ ਵਧੀਆ, ਕੋਈ ਵੀ ਮਰਜ਼ੀ ਗੇਮ ਹੋਵੇ ਪਰ ਗੇਮ ਨਾਲ ਜੁੜੋ, ਇਹਦੇ ਨਾਲ ਹੈਲਥ ਹੀ ਵਧੀਆ ਰਹਿੰਦੀ ਹੈ।
ਬਿਲਕੁਲ ਬਿਲਕੁਲ। ਹੋਰ ਤੂੰ ਕੀ ਕਹਿਣਾ? ਕਿਹੜੀ ਕਲਾਸ ਚ ਪੜ੍ਹਦਾ?
ਦਸਵੀਂ ਚ ਜੀ।
ਦਸਵੀਂ ਕਲਾਸ ਚ ਨੇ ਬੱਚੇ, ਮਤਲਬ ਨੌਵੀਂ, ਦਸਵੀਂ, ਗਿਆਰਵੀਂ, ਬਾਰ੍ਹਵੀਂ ਵਾਲੇ ਬੱਚੇ ਨੇ। ਵੈਸੇ ਬਹੁਤ ਸੋਹਣਾ ਖੇਡਦੇ ਨੇ। ਕੋਈ ਬੱਚਾ ਅੱਠਵੀਂ ਦੇ ਵਿੱਚ ਆ, ਫੇਰ ਵੀ ਗੇਮ ਦੇ ਨਾਲ ਜੁੜਿਆ ਹੋਇਆ। ਤੇ ਟੜਾ ਮੁੰਡਾ ਹੁਣੀ ਬੈਟਿੰਗ ਕਰਕੇ ਆਇਆ, ਇਹਨੂੰ ਵੀ ਪੁੱਛ ਲੈਂਦੇ ਆ। ਕੀ ਹਾਲ ਆ?
ਬਹੁਤ ਵਧੀਆ ਜੀ।
ਕਿਵੇਂ ਲੱਗਿਆ?
ਬਹੁਤ ਵਧੀਆ।
ਪੂਰਾ ਸਮਾਨ ਪਾ ਕੇ ਤੁਸੀਂ ਖੇਡਦੇ ਹੋ, ਇਹ 'ਚ ਖੇਡਣ ਨਾਲ ਵਧੀਆ ਆਨੰਦ ਆਉਂਦਾ?
ਹਾਂਜੀ।
ਮਤਲਬ ਫੀਲਿੰਗ ਆਉਂਦੀ ਆ ਬਾਕੀ ਵੀ ਹਾਂ ਸਾਨੂੰ ਖੇ ਕ੍ਰਿਕਟ ਖੇਡੀ ਜਾਂਦੀ ਆ। ਬਾਹਲੇ ਲੋਕ ਕੇ ਕੋਸਕੋ ਦੀ ਗੇਂਦ ਨਾਲ ਖੇਡਦੇ ਨੇ, ਉਹਦੇ ਨਾਲ ਕੋਈ ਸਵਾਦ ਨਹੀਂ ਆਉਂਦਾ। ਤੇ ਇਹਦੇ ਨਾਲ ਕਿਵੇਂ ਲੱਗਦਾ ਮਤਲਬ ਖੇਡ ਕੇ?
ਇਹਨਾਂ ਬਹੁਤ ਵਧੀਆ ਲੱਗਦਾ ਜੀ ਖੇਡ ਕੇ। ਸ਼ੁਰੂ 'ਚ ਬਹੁਤ ਸੱਟਾਂ ਵੀ ਵੱਜੀਆਂ ਨੇ ਸਾਡੇ, ਪਰ ਹੁਣ ਹੌਲੀ ਹੌਲੀ ਸਿੱਖ ਗਏ ਖੇਡਣਾ ਵੀ ਕਿਵੇਂ ਹੈਂਡਲ ਕਰਨੀ ਹੈ ਬਾਲ।
ਹੂੰ। ਬਿਲਕੁਲ ਬਿਲਕੁਲ, ਮੁੰਡੇ ਨੇ ਬਹੁਤ ਸੋਹਣਾ ਕਿਹਾ ਵੀ ਕਈ ਵਾਰ ਸੱਟ ਫੇਟ ਲੱਗਦੀ ਆ ਵੈਸੇ, ਤਾਂ ਹੀ ਇਹਨਾਂ ਨੂੰ ਪ੍ਰੋਪਰ ਸਮਾਨ ਪਾ ਕੇ ਦਿੰਨੇ ਆ। ਆ ਦੇਖੋ, ਗਲਵਜ਼ ਵਗੈਰਾ, ਮਤਲਬ ਪੈਡ ਵਗੈਰਾ ਹਨਾ, ਸਾਰਾ ਕੁਝ ਸੇਫਟੀ ਇਹਨਾਂ ਦੀ। ਬਾਕੀ ਸਪੀਡ ਤਾਂ ਵੈਸੇ ਠੀਕ ਆ, ਨਾਰਮਲ ਆ, ਫਿਰ ਵੀ ਬਾਲ। ਛੋਟੇ ਛੋਟੇ ਗਰਾਊਂਡ ਦੇ ਲਵੇ, ਸਾਡੇ ਨੈੱਟ ਦੇ ਲਵੇ ਛੋਟੇ ਛੋਟੇ ਪੱਪੀ ਵੀ ਫਿਰਦੇ ਨੇ। ਆ ਦੇਖੋ, ਕਈ ਨੇ ਕਤੂਰੇ ਵਿਚਾਰੇ, ਮਤਲਬ ਬੱਚਿਆਂ ਨਾਲ ਇਹ ਵੀ ਖੁਸ਼ ਰਹਿੰਦੇ ਨੇ ਹਨਾ, ਖੇਡਦੇ ਨੇ। ਤੇ ਦੇਖੋ ਛੋਟੇ ਛੋਟੇ ਨੇ, ਇਹ ਵੀ ਬਾਲ ਦੇ ਪਿੱਛੇ ਭੱਜਦੇ ਨੇ ਕਈ ਵਾਰ। ਇੱਕ ਆ ਸਾਡਾ ਨੰਨੂ ਮੰਨੂ, ਇਹ ਵੀ ਚੌੜ ਬਹੁਤ ਕਰਦਾ। ਓਏ ਸ਼ਾਬਾਸ਼ ਸ਼ਾਬਾਸ਼। ਲਗਾਤਾਰ ਪ੍ਰੈਕਟਿਸ ਆ ਜਿਹੜੀ, ਬੋਲਾਂ ਵੀ ਕਰਾਈ ਜਾਂਦੇ ਨੇ ਨਾਲ ਨਾਲ, ਬਾਲ ਬੈਟ ਕਦੇ ਸਾਰੇ ਇੰਟਰਸਟ ਨਾਲ, ਮਤਲਬ ਇੰਜੋਏ। ਘੰਟਾ ਡੇਢ ਘੰਟਾ ਵਧੀਆ ਖੇਡਦੇ ਨੇ, ਦੋ ਘੰਟੇ ਜੇ ਇੰਟਰਸਟ ਆ ਬੱਚੇ ਦਾ ਫੇਰ ਹੀ ਆ ਇੰਜੋਏ ਨਾਲ। ਚਲੋ ਦੋਸਤੋ, ਸਮਾਪਤੀ ਕਰਦੇ ਹਾਂ ਬਲੌਗ ਦੀ। ਸੋ ਅਗਲੇ ਬਲੌਗ 'ਚ ਮਿਲਦੇ ਹਾਂ ਬਹੁਤ ਜਲਦ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਲੌਗ ਦੇਖਣ ਦੇ ਲਈ। ਸੋ ਇਸੇ ਤਰ੍ਹਾਂ ਹੀ ਵੀਡੀਓ ਕ੍ਰਿਕਟ ਦੇ ਰਿਲੇਟਡ ਪਾਉਂਦੇ ਰਹਾਂਗੇ। ਸੋ ਬੱਚਿਆਂ ਨੂੰ ਇੰਜੋਏ ਦੇ ਨਾਲ ਕ੍ਰਿਕਟ ਖਿਡਾਉਂਦੇ ਰਹਾਂਗੇ। ਸੋ ਬਹੁਤ ਬਹੁਤ ਧੰਨਵਾਦ, thank you.